ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੀ ਹਿੱਕ ਦੇ ਵਿੱਚ ਕਿੱਲ ਠੋਕ ਦਿੱਤਾ ਹੈ। ਦਰਅਸਲ ਦੇ ਵਿੱਚ ਮਜੀਠੀਏ ਤੋਂ ਬਾਅਦ ਬਹੁਤ ਸਾਰੇ ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਫੜਿਆ ਜਾਵੇ, ਕਿਉਂਕਿ ਜਿਹੜਾ ਬਿਕਰਮ ਸਿੰਘ ਮਜੀਠੀਏ ਦਾ ਉਸਤਾਦ ਹੈ, ਉਹ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ।
ਅਸਲਾਮ ਵਾਲੇਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਗੱਲ ਕਰਾਂਗੇ ਬਿਕਰਮ ਸਿੰਘ ਮਜੀਠੀਏ ਦੀ। ਉਹਨੂੰ ਦਸ ਸਾਲ ਕੈਦ ਦੀ ਜਿਹੜੀ ਸਜ਼ਾ ਹੈ, ਉਹ ਹੋਣ ਚੱਲੀ ਹੈ। ਅੱਛਾ, ਨਾਲ ਹੀ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦੀ ਖਬਰ ਸ਼ੇਅਰ ਕਰਾਂਗੇ ਸੁਖਬੀਰ ਬੱਦਲ ਬਾਰੇ 'ਚ। ਇੱਥੇ ਕਿਹੜਾ ਵੱਡਾ ਐਕਸ਼ਨ ਹੈ ਜਿਹੜਾ ਜਿਹੜਾ ਸੀਐਮ ਭਗਵੰਤ ਮਾਨ ਨੇ ਲਿਆ ਹੈ ਸੁਖਬੀਰ ਦੇ ਅਗੇਂਸਟ? ਬਹੁਤ ਅਹਿਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਵੀਡੀਓ ਵੇਖਣੀ ਆ, ਜਾਣਕਾਰੀ ਹਾਸਿਲ ਕਰਨੀ ਆ, ਫਿਰ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਾਦਲਾਂ ਦੀ ਹਿੱਕ ਦੇ ਵਿੱਚ ਕਿੱਲ ਠੋਕ ਦਿੱਤਾ ਹੈ। ਦਰਅਸਲ ਦੇ ਵਿੱਚ ਮਜੀਠੀਏ ਤੋਂ ਬਾਅਦ ਬਹੁਤ ਸਾਰੇ ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਫੜਿਆ ਜਾਵੇ, ਕਿਉਂਕਿ ਜਿਹੜਾ ਬਿਕਰਮ ਸਿੰਘ ਮਜੀਠੀਏ ਦਾ ਉਸਤਾਦ ਹੈ, ਉਹ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੀ ਹੈ, ਕਿਉਂਕਿ ਉਸੇ ਦਾ ਹੀ ਸੀ ਹੱਥ। ਪਰ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਹਾਂ, ਇੱਕ ਤਾਂ ਬਹੁਤ ਵੱਡੀ ਖਬਰ ਮਜੀਠੀਏ ਦੇ ਦਸ ਸਾਲਾਂ ਦੇ ਨਾਲ ਜਾ ਕੇ ਜੁੜ ਗਈ ਹੈ, ਕਿਉਂਕਿ ਉਹਦਾ ਵੀ ਐਲਾਨ ਹੋ ਚੁੱਕਿਆ ਹੈ ਕਿ Bikram Singh Majithia ਦਸ ਸਾਲ ਤੱਕ ਪੱਕਾ ਯਾਨੀ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆ ਸਕਦੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਸਮਝਦੇ ਸੀ, ਅੱਜ ਉਹਨਾਂ ਦੇ ਉੱਤੇ ਐਕਸ਼ਨ ਦੀ ਖਬਰ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਨੇ ਸਿੱਧੇ ਤੌਰ ਦੇ ਉੱਤੇ ਧਮਕੀ ਦਿੱਤੀ ਤਾਂ ਉਹ ਸੁਖਬੀਰ ਸਿੰਘ ਬਾਦਲ ਯਾਨੀ ਪੂਰੇ ਬਾਦਲ ਪਰਿਵਾਰ ਨੂੰ ਮਹਿੰਗੀ ਪੈ ਗਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕੁਝ ਦੇਰ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜੋ ਕੁਝ ਵੀ ਕਹਿੰਦੇ ਰਹੇ ਉਹ ਜਰਦਾ ਰਿਹਾ, ਪਰ ਕੋਈ ਹੱਦ ਹੁੰਦੀ ਹੈ ਤਾਂ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਦੀਆਂ ਇਹਨਾਂ ਗੱਲਾਂ ਤੋਂ ਚਿੜ ਗਿਆ ਕਿ ਹੁਣ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਗ੍ਰਿਫਤਾਰੀ ਦਾ ਵੀਡੀਓ ਦੇਖਣ ਜਾ ਰਹੇ ਹੋ, ਹੈਰਾਨ ਕਰ ਦੇਣ ਵਾਲਾ। ਤੇ ਦਸ ਸਾਲ ਕਹਿੰਦੇ ਮਜੀਠੀਆ ਸਾਹਿਬ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋ ਸਕਦੇ, ਭਾਵੇਂ ਉਹਨਾਂ ਦੇ ਵਕੀਲ, ਚਾਹੇ ਉਹਨਾਂ ਦੇ ਜਿੰਨੇ ਵੀ ਆਗੂ, ਜਿੰਨੇ ਮਰਜ਼ੀ ਕਹਿੰਦੇ ਤਣੇ ਤੜਾ ਲੈਣ, ਪਰ Bikram Singh Majithia ਜੇਲ੍ਹ ਦੇ ਵਿੱਚੋਂ ਨਹੀਂ ਆ ਸਕਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਤਾਬੜਤੋੜ ਯਾਨੀ ਬਾਦਲਾਂ ਦੇ ਉੱਤੇ ਹਮਲਾ, ਇੱਕ ਸਿੱਧੇ ਤੌਰ ਤੇ ਕਹੀਏ ਤਾਂ ਐਕਸ਼ਨ ਤੇ ਐਕਸ਼ਨ ਹੋ ਰਿਹਾ ਹੈ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਹੰਗਾਰਾ ਵੀ ਮਿਲਿਆ ਪੰਜਾਬ ਦੀ ਸਰਕਾਰ ਨੂੰ ਕਿ ਤੁਸੀਂ ਜੇਕਰ ਇਹਨਾਂ ਬਾਦਲਾਂ ਨੂੰ ਚੱਕਦੇ ਹੋ ਤਾਂ ਅਸੀਂ ਸਾਰਾ ਪੰਜਾਬ ਤੁਹਾਡੇ ਨਾਲ ਹੈ। ਇਹ ਗੱਲ ਪੰਜਾਬ ਦੇ ਲੋਕ ਨਹੀਂ ਬਲਕਿ ਪੰਜਾਬ ਦੇ ਪੱਤਰਕਾਰ ਵੀ ਕਹਿ ਰਹੇ ਨੇ। ਬਹੁਤ ਸਾਰੇ ਪੱਤਰਕਾਰ ਨੇ ਜਿਹੜੇ ਭਗਵੰਤ ਮਾਨ ਦੇ ਹੱਕ ਦੇ ਵਿੱਚ ਯਾਨੀ ਬਹੁਤ ਸਾਰੇ ਯੂਟਿਊਬਰ ਵੀ ਨੇ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੀ ਸਰਕਾਰ ਦੀ ਹਰ ਇੱਕ ਗੱਲ ਨੂੰ ਸਿਰ ਮੱਥੇ ਲਿਆ, ਕਿਉਂਕਿ ਜਿਹੜੇ ਲੋਕ ਇਹਨਾਂ ਦੇ ਵਿਰੁੱਧ ਸੀ ਉਹ ਲੋਕ ਵੀ ਇਹਨਾਂ ਦੇ ਹੱਕ ਦੇ ਵਿੱਚ ਖੜੇ ਨੇ। ਪਰ ਸੁਖਬੀਰ ਸਿੰਘ ਬਾਦਲ ਟਾਰਗੇਟ ਤੇ ਸੀ ਪੰਜਾਬ ਦੇ ਮੁੱਖ ਮੰਤਰੀ ਦੀ ਰਡਾਰ ਤੇ, ਕਿ ਭਾਈ ਹੁਣ ਸੁਖਬੀਰ ਸਿੰਘ ਬਾਦਲ ਦਾ ਲੋਕ ਕਰੇ ਸੀ ਪਹਿਲਾਂ ਹੀ ਕਿ ਹੁਣ ਸੁਖਬੀਰ ਸਿੰਘ ਬਾਦਲ ਦਾ ਨੰਬਰ ਲੱਗੂਗਾ, ਕਿਉਂਕਿ ਜਿਹੜਾ ਮਜੀਠੀਆ ਸਾਹਿਬ ਆ ਉਹ ਤਾਂ ਇਹਨਾਂ ਦਾ ਚੇਲਾ ਹੈ ਤੇ ਘਰੇ ਬੈਠਾ ਸੀ ਜਿਹੜਾ ਉਸਤਾਦ ਉਹਦਾ। ਦਰਅਸਲ ਦੇ ਵਿੱਚ ਹੁਣ Bikram Singh Majithia ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਗ੍ਰਿਫਤਾਰੀ ਹੋਣ ਜਾ ਰਹੀ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੀ ਗੱਲ ਸੁਣਨ ਤੇ ਲੱਗ ਗਿਆ ਕਿ ਅਕਸਰ ਮੀਡੀਆ ਦੇ ਵਿੱਚ ਕੀ ਚੱਲ ਰਿਹਾ, ਪੰਜਾਬ ਦੇ ਲੋਕ ਕਮੈਂਟ ਕੀ ਕਰ ਰਹੇ ਨੇ। ਪੰਜਾਬ ਦੇ ਲੋਕ ਤਾਂ ਬਹੁਤ ਵੱਡੀ ਸਜ਼ਾ ਦੀ ਮੰਗ ਕਰ ਰਹੇ ਸੀ ਔਰ ਮੈਂ ਹੁਣ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੰਜਾਬ ਦੇ ਲੋਕ ਤਾਂ ਬਹੁਤ ਵੱਡੀ ਮੰਗ ਕਰ ਰਹੇ ਸੀ, ਕਹਿੰਦੇ Bikram Singh Majithia ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਬਾਦਲਾਂ ਨੂੰ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਗੋਲੀਆਂ ਚਲਾਈਆਂ, ਲੋਕ ਮਾਰੇ, ਅੱਜ ਉਹ ਲੋਕ ਜਿੰਦਾ ਕਿਵੇਂ ਇਸ ਧਰਤੀ ਦੇ ਉੱਤੇ? ਬਹੁਤ ਵੱਡੇ ਸਵਾਲ ਪੰਜਾਬ ਦੇ ਲੋਕਾਂ ਦੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਇਸ ਵੀਡੀਓ ਦੇ ਵਿੱਚ ਕਿ ਦਸ ਸਾਲਾਂ ਦਾ ਜ਼ਿਕਰ ਹੋ ਰਿਹਾ Bikram Singh Majithia ਦਾ ਕਿ ਉਹ ਬਾਹਰ ਨਹੀਂ ਆਊਗਾ, ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੀ ਵੱਡੇ ਪੱਧਰ ਦੇ ਉੱਤੇ ਮੰਗ ਉੱਠ ਖੜੀ ਹੈ। ਸੁਣੋ।
ਚਲੋ, ਇਹ ਹੋਣਾ ਵੀ ਚਾਹੀਦਾ ਇੰਪ੍ਰੈਸ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹਨਾਂ ਨੇ ਕਿਹਾ ਕਿ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਉਹਦੇ ਘਰ ਢਾਹ ਦੇਣੇ ਆ। ਹੁਣ ਬਸ ਸਵਾਲ ਇਹ ਉੱਠਦਾ ਕਿ ਭਗਵੰਤ ਮਾਨ ਜੀ ਨੂੰ ਇੱਕ ਸਵਾਲ ਆ ਮੇਰਾ ਵੀ ਮਜੀਠੀਆ ਦਾ ਘਰ ਕਦੋਂ ਢਾਣਾ ਤੁਸੀਂ? ਐਡਾ ਆਲੀਸ਼ਾਨ ਜਿਹੜਾ ਬੰਗਲਾ ਬਣਾਇਆ, ਤੁਸੀਂ ਇਕੱਲਾ ਮਜੀਠੀਆ ਨੂੰ ਚੱਕਿਆ, ਕੀ Sukhbir Badal ਡਰੱਗ ਨਹੀਂ ਵੇਚਦਾ ਸੀ? ਕੀ Sukhbir Badal ਦਾ ਕਦੇ ਕੋਈ ਹੱਥ ਨਹੀਂ ਸੀ ਡਰੱਗ ਕੇਸ ਦੇ ਵਿੱਚ? ਸੋ ਹੁਣ ਜਿਹੜੀ ਮਜੀਠੀਆ ਦੀ ਵਾਈਫ ਆ, ਉਹ ਵੀ ਬੜੇ ਬਿਆਨ ਦੇ ਰਹੀ ਹੈ, ਸਾਨੂੰ ਪੰਜ ਸੌ ਚਾਲੀ ਕਰੋੜ ਦੇਣਗੇ ਦੇਣਗੇ ਪੈਣਾ ਪੈਣਾ। ਮੇਰੇ ਕੋਲ ਤਾਂ ਕਹਿੰਦੀ ਹਿਮਾਚਲ 'ਚ ਕੋਈ ਪ੍ਰਾਪਰਟੀ ਨਹੀਂ ਹੈ। ਇਹਦਾ ਮਤਲਬ ਤਾਂ ਚਾਰ ਪਹਾੜ ਖਰੀਦ ਲਏ ਮੈਂ, ਚਾਰ ਪਹਾੜ। ਵੈਸੇ ਬੜਾ ਫਨੀ ਕਰੈਕਟਰ ਉਹਦੀ ਵਾਈਫ ਦਾ ਬੜਾ। ਜਦੋਂ ਪਹਿਲੇ ਦਿਨ ਉਹਨਾਂ ਨੂੰ ਮੈਂ, ਮੈਂ ਬੋਲਦੇ ਹੋਏ ਦੇਖਿਆ, ਮੈਨੂੰ ਐਂ ਲੱਗਿਆ ਕੋਈ ਬੰਦਾ ਹੈ, ਕਿਸੇ ਬੰਦੇ ਨੇ ਚੁੰਨੀ ਚਾਨੀ ਜਿਹੀ ਲਿੱਤੀ ਹੈ। ਬਾਅਦ 'ਚ ਗੌਰ ਨਾਲ ਪਤਾ ਲੱਗਿਆ ਵੀ ਜਨਾਨੀ ਹੈ।
ਤਾਂ ਇਹ ਸੀ ਨੈਨਸੀ ਗਰੇਵਾਲ, ਯਾਨੀ ਊਂ ਤਾਂ ਇਹ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਗਲਤ ਸਾਬਤ ਹੁੰਦੀ ਹੈ, ਚਾਹੇ ਕੰਗਣਾ ਰਣੌਤ ਦੀ ਫਿਲਮ ਹੋਵੇ ਤਾਂ ਉਸ ਦੇ ਉੱਤੇ ਵੀ ਉਹਨੇ ਗਲਤ ਟਿੱਪਣੀਆਂ ਕੀਤੀਆਂ ਸਿੱਖਾਂ ਦੇ ਉੱਤੇ। ਤਾਂ ਅੱਜ ਜਿਹੜੀ ਨੈਨਸੀ ਗਰੇਵਾਲ ਹੈ ਉਹ ਪੰਜਾਬ ਦੀ ਸਰਕਾਰ ਦੇ ਹੱਕ ਵਿੱਚ ਗੱਲ ਕਰਦੀ ਨਜ਼ਰ ਆਈ ਹੈ। ਤੇ Bikram Singh Majithia ਜਿਹੜਾ ਕਿ ਅੱਜ ਜੇਲ੍ਹ ਦੇ ਵਿੱਚ ਹੈ, ਇਹਨੇ ਕਿਹਾ ਕਿ ਹੁਣ ਦਸ ਸਾਲ ਤੱਕ ਉਹ ਬਾਹਰ ਨਹੀਂ ਆਉਂਦਾ। ਤਾਂ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਖੁਦ ਇਹਨਾਂ ਦਾ ਵੱਡਾ ਬਾਦਲ, ਹਾਲਾਂਕਿ ਬਹੁਤ ਸਾਰੇ ਨਸ਼ਿਆਂ ਦੇ ਵਿੱਚ ਚਲਾਉਣ ਦੇ ਵਿੱਚ ਉਹ ਸ਼ਾਮਲ ਸੀ, ਕਿਉਂਕਿ ਜਿਹੜੇ ਬੰਦੇ ਕੋਲ ਪਾਵਰ ਹੁੰਦੀ ਹੈ, ਇਹਨਾਂ ਦੀ ਪਾਵਰ ਦੇ ਦੌਰਾਨ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਵੀ ਮਾਰੇ ਗਏ, ਕਿਉਂਕਿ ਕਈ ਤਾਂ ਅਫਸਰ ਮਾਰੇ ਗਏ ਸੀ। ਪੁਰਾਣੇ ਲੋਕ ਸਿਆਣੇ ਬਜ਼ੁਰਗ ਦੱਸਦੇ ਨੇ, ਕਹਿੰਦੇ ਜਿਹੜਾ ਇਹਨਾਂ ਦਾ ਵੱਡਾ ਸੁਖਬੀਰ ਸਿੰਘ ਬਾਦਲ ਦਾ ਪਿਓ ਯਾਨੀ ਪ੍ਰਕਾਸ਼ ਸਿੰਘ ਬਾਦਲ ਜਿਉਂਦਾ ਸੀ, ਉਸ ਸਮੇਂ ਦੇ ਵਿੱਚ ਕਹਿੰਦੇ ਜਦੋਂ ਕੋਈ ਅਫਸਰ ਇਹਨਾਂ ਦੀ ਗੱਲ ਨਹੀਂ ਮੰਨਦਾ ਸੀ ਤਾਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ ਇਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਦੁਆਰਾ। ਤਾਂ ਸਿਆਣੇ ਲੋਕ ਪਤਾ ਕੀ ਕਹਿੰਦੇ ਆਪਣੀ ਭਾਸ਼ਾ ਦੇ ਵਿੱਚ? ਕਹਿੰਦੇ ਬਾਦਲ ਲੋਥਾਂ ਦਾ ਢੇਰ ਲਾ ਕੇ, ਯਾਨੀ ਉਹਨਾਂ ਉੱਤੇ ਆਪਣਾ ਮਹਿਲ ਬਣਾ ਕੇ ਬੈਠੇ ਨੇ। ਤੇ ਅੱਜ ਇਹਨਾਂ ਦਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਮਜੀਠੀਏ ਦੀ ਘਰਵਾਲੀ ਜਾਂ ਇਹਨਾਂ ਦੇ ਵਕੀਲ ਜਾਂ ਫਿਰ ਖੁਦ ਮਜੀਠੀਆ ਜਾਂ ਇਹਨਾਂ ਦੀ ਹਰਸਿਮਰਤ ਕੌਰ ਬਾਦਲ, ਇਹ ਬਹੁਤ ਸਾਰਾ ਪੰਜਾਬ ਦੇ ਲੋਕਾਂ ਨੂੰ ਘੁਮਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਪੰਜਾਬ ਦੇ ਲੋਕ ਸੜਕਾਂ ਤੇ ਆਉਣ, ਸਾਡੇ ਪਿੱਛੇ ਲੱਗਣ, ਸਾਡੇ ਪਰਿਵਾਰ ਨੂੰ ਪ੍ਰੋਟੈਕਟ ਕਰਨ। ਪਰ ਪੰਜਾਬ ਪੂਰਾ ਸਮਝ ਚੁੱਕਿਆ ਕਿ ਜਿਹੜੀਆਂ ਇਹ ਪੱਚੀ ਸਾਲਾਂ ਤੋਂ ਚਿੰਬੜੀਆਂ ਹੋਈਆਂ ਜੋਕਾਂ ਪੰਜਾਬ ਦੇ ਲੋਕਾਂ ਦਾ ਲਹੂ ਪੀ ਰਹੀਆਂ ਸੀ, ਅੱਜ ਉਹ ਜੋਕਾਂ ਨੂੰ ਮਿੱਟੀ ਦਾ ਤੇਲ ਲਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਥੱਲੇ ਲਾ ਮਾਰੀਆਂ ਨੇ, ਮਿੱਟੀ ਦੇ ਵਿੱਚ ਮਿਲਾ ਦਿੱਤੀਆਂ ਨੇ। ਤਾਂ ਅੱਜ ਉਹਨਾਂ ਜੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਲੋਕ ਹੁਣ ਮਿੱਟੀ ਦਾ ਤੇਲ ਲਾਈ ਖੜੇ ਆ, ਅਸੀਂ ਨਹੀਂ ਚਿੰਬੜ ਸਕਦੇ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝ ਲੱਗ ਚੁੱਕੀ ਹੈ ਕਿ ਜਿਹੜਾ ਬਾਦਲ ਪਰਿਵਾਰ ਪੱਚੀ ਸਾਲਾਂ ਤੋਂ ਸਾਨੂੰ ਲੁੱਟਦਾ ਆਇਆ, ਆਪਣਾ ਬਹੁਤ ਵੱਡਾ ਸਾਮਰਾਜ ਬਣਾਇਆ ਇਹਨਾਂ ਲੋਕਾਂ ਨੇ। ਤਿੰਨ ਸਾਢੇ ਤਿੰਨ ਹਜ਼ਾਰ ਕਿੱਲਾ ਜ਼ਮੀਨ ਦਾ ਬਾਦਲ ਪਿੰਡ ਦੇ ਵਿੱਚ ਜਾ ਕੇ ਵੇਖਿਓ ਤੇ ਕਿਸੇ ਨੂੰ ਪੁੱਛ ਕੇ ਵੇਖਿਓ ਕਿ ਜਿੰਨੇ ਵੀ ਇਹ ਬਾਗ ਨੇ, ਤਾਂ ਬਾਦਲ ਪਿੰਡ ਤੋਂ ਉਖਾੜ ਕੇ ਤੁਹਾਡੀ ਨਿਗਾਹ ਵੀ ਖਤਮ ਹੋ ਜਾਣੀ ਹੈ, ਜਿੱਥੋਂ ਤੱਕ ਇਹਨਾਂ ਦੀ ਜ਼ਮੀਨ ਨਹੀਂ ਖਤਮ ਹੋਣੀ। ਇਹ ਕਰੈਕਟਰ ਇਹਨਾਂ ਬਾਦਲਾਂ ਦਾ ਤੇ ਇਹਨਾਂ ਮਜੀਠੀਆਂ ਦਾ। ਖੁਦ ਸੁਖਬੀਰ ਸਿੰਘ ਬਾਦਲ ਨੇ ਕਿਹਾ, ਕਹਿੰਦਾ ਮਜੀਠੀਏ ਦੀ ਕਈ ਦੇਸ਼ਾਂ ਦੇ ਵਿੱਚ ਪ੍ਰਾਪਰਟੀ ਹੈ, ਕਈ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ, ਤਾਂ ਫੇਰ Bikram Singh Majithia ਦੀ ਪਤਨੀ ਕਿਉਂ ਇਨਕਾਰ ਕਰ ਦਿੰਦੀ ਹੈ? ਦਰਅਸਲ ਦੇ ਵਿੱਚ ਬੱਚੇ ਬੱਚੇ ਦੇ ਅੰਦਰ ਝੂਠ ਇਹਨਾਂ ਦੇ ਕੁੱਟ-ਕੁੱਟ ਕੇ ਭਰੇ ਨੇ ਕਿ ਭਾਈ ਸਰਕਾਰ ਹੋਵੇ ਚਾਹੇ ਹੁਣ ਪੰਜਾਬ ਦੇ ਲੋਕ, ਇਹਨਾਂ ਨੂੰ ਨਾ ਤਾਂ ਸੱਚ ਦਿਖਾਉਣਾ ਤੇ ਨਾ ਹੀ ਸੱਚ ਦੱਸਣਾ। ਪਰ ਜਦੋਂ ਕਹਿੰਦੇ ਪ੍ਰਮਾਤਮਾ ਦੀ ਮਾਰ ਪੈਂਦੀ ਹੈ ਤਾਂ ਫਿਰ ਉਹ ਪੁੱਛ ਕੇ ਨਹੀਂ ਪੈਂਦੀ ਮਿੱਤਰੋ, ਉਹ ਤਾਂ ਫਿਰ ਤੁਹਾਡੇ ਸਾਹਮਣੇ ਹੀ ਹੈ। ਅੱਜ ਉਹ ਲੋਕ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਲਗਾਤਾਰ ਯਾਨੀ ਰਾਜ ਭਾਗ ਸਾਡਾ ਹੀ ਹੈ, ਅੱਜ ਉਹਨਾਂ ਲੋਕਾਂ ਨੂੰ ਪ੍ਰਮਾਤਮਾ ਨੇ ਮਿੱਟੀ ਦੇ ਵਿੱਚ ਮਿਲਾ ਦਿੱਤਾ ਹੈ ਤੇ ਪਰਮਾਤਮਾ ਬਿਰਾਜਮਾਨ ਹੋ ਜਾਂਦਾ ਇਹੋ ਜਿਹੇ ਮੁੱਖ ਮੰਤਰੀ ਦੇ ਵਿੱਚ ਜਿਹੜਾ ਅੱਜ ਉਹਨਾਂ ਦੇ ਉੱਤੇ ਤਾਬੜ ਤੋੜ ਯਾਨੀ ਐਕਸ਼ਨ ਕਰ ਰਿਹਾ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਕਿਸੇ ਵੇਲੇ ਵੀ ਸੁਖਬੀਰ ਸਿੰਘ ਬਾਦਲ ਨੂੰ ਗ੍ਰਿਫਤਾਰ ਕਰ ਸਕਦਾ ਹੈ, ਗੱਲ ਪੱਕੀ ਹੈ। ਬਹੁਤ ਸਾਰੇ ਸੋਰਸ ਨਿਕਲ ਕੇ ਆ ਰਹੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ Sukhbir Badal ਨੂੰ ਪੱਕਾ ਹੀ ਚੱਕੂਗਾ। ਇਹੀ ਬੰਦਾ ਜਿਹੜਾ ਇਹਨਾਂ ਦਾ ਮੁੱਖ ਲੀਡਰ ਆ ਤੇ ਇਹਨਾਂ ਦਾ ਹੈੱਡ ਹੈ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ।
ਓਕੇ ਜੀ, ਇਹ ਰਿਪੋਰਟ ਤੁਸੀਂ ਵੇਖੀ ਹੈ। ਪੰਜੀ ਸਾਲ ਤੋਂ ਜਿਹੜੇ ਲੋਕ ਪੰਜਾਬ ਦਾ ਖੂਨ ਚੂਸਦੇ ਪਏ ਸਨ, ਉਹਨਾਂ ਦੇ ਖਿਲਾਫ ਜਿਹੜਾ ਵੱਡਾ ਐਕਸ਼ਨ ਹੈ ਸ਼ੁਰੂ ਹੋ ਗਿਆ।
ਬਿਕਰਮ ਮਜੀਠੀਏ ਦਾ ਕਿਹਾ ਜਾਂਦਾ ਪਿਆ ਹੈ ਕਿ ਉਹਨੂੰ ਕਿਸੇ ਤੌਰ ਵੀ ਉਹਦੀ ਬੇਲ ਨਹੀਂ ਹੋਏਗੀ, ਨਾ ਉਹ ਜੇਲ੍ਹੋਂ ਬਾਹਰ ਆ ਸਕਦਾ ਹੈ। ਤੇ ਇੱਥੇ ਕਿਹਾ ਜਾਂਦਾ ਪਿਆ ਹੈ ਕਿ ਦਸ ਸਾਲ ਜਿਹੜਾ ਹੈ ਉਹ ਮਜੀਠੀਆ ਅਗਲੇ ਦਸ ਸਾਲ ਤੱਕ ਕੈਦ ਵਿੱਚ ਹੀ ਰਹਿਣ ਵਾਲਾ ਹੈ। ਤੇ ਨਾਲ ਹੀ ਇੱਥੇ ਬਹੁਤ ਜ਼ਿਆਦਾ ਜਿਹੜੀ ਡਿਮਾਂਡ ਹੈ ਉਹ ਆਂਦੀ ਪਈ ਸੀ ਕਿ Sukhbir Badal ਜਿਹੜਾ ਹੈ ਉਹਨੂੰ ਅਰੈਸਟ ਕੀਤਾ ਜਾਏ, ਕਿਉਂਕਿ ਇਹ ਉਹਦਾ ਉਸਤਾਦ ਹੈ। ਠੀਕ ਹੈ, ਹੁਣ ਜਿਹੜਾ ਭਗਵੰਤ ਮਾਨ Sukhbir Badal ਦੇ ਖਿਲਾਫ ਵੀ ਵੱਡਾ ਐਕਸ਼ਨ ਲੈ ਚੁੱਕਿਆ ਹੈ ਤੇ ਹੁਣ Sukhbir Badal ਦੀ ਜਿਹੜੀ ਗ੍ਰਿਫਤਾਰੀ ਹੈ, ਜਿਹੜੇ ਉਹਨੂੰ ਅਰੈਸਟ ਕੀਤਾ ਜਾਏਗਾ। ਤੇ ਇੱਥੇ ਇਹਨਾਂ ਨੇ ਸ਼ੇਅਰ ਕੀਤਾ ਕਿ ਇਹਨਾਂ ਦੇ Sukhbir Badal ਦੇ ਟਾਈਮ ਤੇ ਕਿਸ ਤਰ੍ਹਾਂ ਲੋਕਾਂ ਨੂੰ ਕਤਲ ਕੀਤਾ ਜਾਂਦਾ ਸੀ, ਉਹਨਾਂ ਦੀ ਜਾਨ ਲਈ ਲਈ ਜਾਂਦੀ ਸੀ ਅਗਰ ਉਹ ਉਹਨਾਂ ਦੀ ਗੱਲ ਨਹੀਂ ਸੁਣਦੇ ਸਨ। ਤੇ ਇਹੋ ਜਿਹਾ ਇਹਨਾਂ ਨੇ ਲੋਕਾਂ ਨੇ ਟਾਈਮ ਗੁਜ਼ਾਰਿਆ ਤੇ ਹੁਣ ਇਹ ਵੇਲਾ ਆ ਗਿਆ ਕਿ ਇਹਨਾਂ ਲੋਕਾਂ ਦੇ, ਠੀਕ ਹੈ, ਆਸੇ ਪਾਸੇ ਜਿਹੜਾ ਘੇਰਾ ਉਹਨੂੰ ਤੰਗ ਕੀਤਾ ਜਾਏ ਤੇ ਇਹਨਾਂ ਲੋਕਾਂ ਨੂੰ ਸਜ਼ਾ ਸੁਣਾਈ ਜਾਏ ਤੇ ਆਉਣ ਵਾਲੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਇਹ ਸਬਕ ਲੱਭੇ ਕਿ ਇਹੋ ਜਿਹਾ ਕੰਮ ਕਿਸੇ ਨੇ ਕੀਤਾ ਤਾਂ ਉਹਨੂੰ ਵੀ ਇਹੋ ਜਿਹੀ ਸਜ਼ਾ ਲੱਭੇਗੀ। ਤੇ ਇੱਥੇ Bikram Singh Majithia ਨੂੰ ਲੈ ਕੇ ਇਹ ਜਿਹੜੀ ਵੱਡੀ ਖਬਰ ਹੈ, ਤੁਹਾਡਾ ਕੀ ਕਹਿਣਾ ਹੈ, ਤੁਹਾਡੀ ਕੀ ਵਿਚਾਰ ਨੇ ਇਹਨੂੰ ਲੈ ਕੇ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਇੱਕ ਵਾਰੀ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।